ਸਤਿ ਸ੍ਰੀ ਅਕਾਲ ਬਾਈ ਜੀ, ਤੇ ਮੈਂ ਤੁਹਾਡਾ ਆਪਣਾ ਬਾਬਾ ਭੁੱਲਰ, ਤੇ ਅੱਜ ਆਏ ਆ ਭਰਾ ਮੇਰੇ ਤਲਵੰਡੀ ਸਾਬੋ ਬੁੱਧਵਾਰ ਤੇ 27 ਤਰੀਕ ਆ, ਦਿਨ ਬੁੱਧਵਾਰ ਤੇ ਤਲਵੰਡੀ ਸਾਬੋ ਤੇ ਕਰਾਉਣਾ ਸ਼ਰਮੇ ਹੋਰਾਂ ਨਾਲ ਥੋੜੀ ਗੱਲਬਾਤ ਤੇ ਕੀ ਜਾਂਦੇ ਆ ਬਾਈ ਹੋਰੀ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਬਾਈ। ਉਹ ਠੀਕ ਠਾਕ ਹੋ? ਤੇ ਆਪਣਾ ਭਰਾ ਗੁਰਸੇਵਕ ਸਿੰਘ ਪਿੰਡ ਦਾਦੂ ਹਰਿਆਣੇ ਚ ਆ ਬਾਈ, ਦੇਸੂ ਜੋਧਾ ਹਨਾ, ਦੇਸੂ ਜੋਧਾ ਹਰਿਆਣੇ ਚ ਆ ਬਾਈ, ਆ ਕਾਲਿਆਣੀ ਕੋਲੇ ਤੇ ਆ ਡੱਬਵਾਲੀ ਕੋਲੇ ਵਾਗੇ ਹੁਣ ਵਿਚਾਲੇ ਜੇ ਹੈ ਨਾ।
ਦੇਸੂ ਜੋਧਾ। ਡੱਬ ਵਾਲੀ ਕੋਲ। ਉੱਥੇ ਡੱਬ ਵਾਲੀ ਕੋਲ ਹੀ ਹੈ ਪਹਿਲੇ।
ਬਾਈ ਦੇ ਟਰੈਕਟਰ ਫਰਮਾਵਾਂਗੇ ਤੇ ਕੋਸ਼ਿਸ਼ ਕਰਾਂਗੇ ਜਾਇਜ਼ ਰੇਟ ਤੋਂ ਬਾਅਦ ਵੀ ਆਪਾਂ ਧੱਕਾ ਕਰੀਏ ਬਾਈ ਨਾਲ ਥੋੜਾ ਬਹੁਤਾ। ਉਹ ਤੋਂ ਪਹਿਲਾਂ ਗਏ ਕ੍ਰਾਸ ਕਰ ਇੰਜਣ
855 ਘੈਂਟ ਟਰੈਕਟਰ ਆ ਭਰਾ ਮੇਰੇ, ਚਾਰ ਸਪੇਰ ਦਿਖਾਉਣੇ ਤੁਹਾਨੂੰ।
ਸਾਰਾ ਜੇਨੀ ਨਾ ਵੀਰੇ।
ਹੈਲੋ,
ਘੈਂਟ ਗੱਲਬਾਤ ਆ, ਪਾਵਰ ਸਟੀਅਰਿੰਗ ਆ, ਘੈਂਟ ਗੱਲਬਾਤ।
5 ਮਿੰਟਾਂ ਫੋਨ ਲਾਇਓ ਜੀ, ਮੈਂ ਵੀਡੀਓ ਬਣਾਈ ਜਾਂਦਾ
ਦੇਖੋ ਟਾਇਰ ਟੂਰ ਪੂਰੇ ਘੈਂਟ ਆ ਭਰਾ।
ਬਾਈ ਜੀ। ਕ੍ਰਾਸ ਕਰ ਇੰਜਣ ਆ ਬਾਈ, ਫੋਨ ਤੇ ਪੁੱਛਦੇ ਹੁੰਦੇ ਆ ਬਾਈ ਕ੍ਰਾਸ ਕਰ ਇੰਜਣ ਲੈਣਾ ਟਰੈਕਟਰ
ਹਾਂਜੀ, ਕਲੋਸ ਘਰ ਹੈ ਭਰਾ ਮੇਰੇ, ਘੈਂਟ ਗੱਲਬਾਤ ਆ, ਬਹੁਤ ਸੋਹਣਾ ਟਰੈਕਟਰ।
ਕਿਤੇ ਵੀ ਕੰਮ ਕੇ ਦੇਣਦਾਰੀ ਹੈ।
ਸੇਵਕ ਬਾਈ।
ਇੱਧਰ ਦੇਖੋ, ਜਮਾ ਕੋਕਾ ਪੀਸ ਹੈ, ਡਬਲ ਡਿਊਟੀ ਲੱਗਿਆ, ਛਤਰੀ ਸੁਤਰੀ ਨਵੀਂ ਆ, ਘੈਂਟ ਗੱਲਬਾਤ ਆ।
ਇੱਕ ਮਾਡਲ ਹੀ 14 16 17 ਵਰਗਾ ਟਰੈਕਟਰ ਪਿਆ, ਸਾਰਾ ਓਰੀਜਨਲ ਵਾਲਾ ਬਾਈ। ਟਾਇਰਾਂ ਦੀ ਗੱਲ ਕਰੀਏ ਬਾਈ, 85 90 ਪੈਸੇ ਟਾਇਰ ਆ, ਕੋਕਾ ਪੀਸ ਆ।
ਹਾਂਜੀ ਹਾਂਜੀ
ਇੱਥੇ ਮਾਰਦੇ ਇਹਦੇ ਬਾਈ ਕੈਮਰਾ, ਕ੍ਰਾਸ ਕਰ ਲਿਖਿਆ ਹੁੰਦਾ ਇੱਥੇ।
ਹਾਂਜੀ ਹਾਂਜੀ, ਦਿਖਾਤਾ ਜੀ, ਦਿਖਾਤਾ ਦਿਖਾਤਾ ਜੀ।
ਚਾਰੇ ਪਾਸੋਂ ਟਰੈਕਟਰ ਦਿਖਾ ਦੇ ਵੀਰੇ। ਇਹ ਆ ਗਿਆ ਆਪਣਾ 14 ਮਾਡਲ।
ਹਾਂਜੀ,
ਆ ਮੋਹਰਾਂ ਮੂਹਰਾਂ ਹੀ ਨਾਲ ਦੀਆਂ ਉੱਥੇ ਉਹਦੇ ਪੰਜਾਂ ਵਿਖਾ ਦੀ, ਮੈਂ ਵਿਖਾ ਦੂੰਗਾ ਨਾ।
14 ਮਾਡਲ ਆ।
ਹਾਂਜੀ ਹਾਂ।
ਬਾਈ ਕਹਿੰਦਾ ਨਾ ਮੋਹਰਾਂ ਮਾਰਾਂ ਦੀਆਂ ਹਜੇ ਨਾਲ ਹੀ ਫਿਰਦੀਆਂ, ਕਹਿੰਦਾ ਦੇਖਾ ਉਹ ਦੇਖਾ।
ਆ ਗੇਅਰ ਦੇ ਵੀਰੇ ਚਾਬੀ ਨੀ ਲੱਗੀ ਆ, ਮੋਹਰਾਂ ਕੰਪਨੀ ਦੀਆਂ ਉਵੇਂ ਜ਼ਿਕਰ ਨਾਲ ਆ, ਕਿਸੇ ਨਟ ਤੇ ਚਾਬੀ ਨੀ ਲੱਗੀ, ਕਿਤੇ ਵੀ
ਠੀਕ ਆ ਜੀ, ਠੀਕ ਹੈ
ਠੀਕ ਆ।
ਰੰਗ ਰੁੰਗ ਵੱਜਿਆ ਹੋਏ ਦੇਣਦਾਰੀ ਹੈ।
ਇੱਕ ਗੱਲ ਹੋਰ ਆ ਭਰਾਵੋ, ਇਹਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟੇ ਜਾਊ, ਸਿਬਲ ਤੁਹਾਡਾ ਸਹੀ ਹੋਣਾ ਚਾਹੀਦਾ, ਲੋਨ ਫਾਈਨੈਂਸ ਵੀ ਹੋ ਜਾਊਗਾ।
ਜੀ। ਹਾਂਜੀ,
4,92,000 ਲਿਖੀ ਬੈਠਾ, ਬਾਹਲਾ ਹੀ ਲਿਖੀ ਬੈਠਾ ਯਾਰ।
ਹਾਂਜੀ, ਘੱਟ ਕਰਦਾ ਹੈ, ਕੋਈ ਨਹੀਂ।
ਘੱਟ ਕਰ ਦਾਂਗੇ, ਨਹੀਂ ਕਰਦੇ। ਕਿੰਨੇ ਪੈਸਿਆਂ ਦਾ ਬਾਈ
ਦੇ ਦੇ 75,000 ਦਾ।
ਕੱਲੇ ਦਾ?
475 ਦਾ ਦੇ ਦੇ।
ਨਹੀਂ, ਸਹੀ ਰੇਟ ਦੱਸ ਬਾਈ।
ਕੋਈ ਨਹੀਂ, ਕਰਦਾ ਇਮਾਨਦਾਰ
ਮੈਂ ਹੁਣੀ ਕਰ ਹੁਣੀ
70,000 ਦਾ ਦੇ ਦੇ।
ਯਾਰ, 60,000 ਦਾ ਬਾਈ ਤੋਂ ਟਰੈਕਟਰ ਲੈ ਲਾਂਗੇ ਯਾਰ, 10,000 ਮੈਂ ਛੱਡ ਦੇਣਾ।
ਪੰਜਾਬ ਨੰਬਰ, ਪੰਜਾਬ ਨੰਬਰ ਹੈ,
ਨੰਬਰ ਹਰਿਆਣਾ ਹੀ ਐਨਓਸੀ ਲੈ ਕੇ
ਹਰਿਆਣਾ ਨੰਬਰ ਐਨਓਸੀ ਮਿਲੂ ਬਾਈ, ਕੋਈ ਚੱਕਰ ਨਹੀਂ।
ਹਰਿਆਣਾ ਨੰਬਰ।
ਜਿਹਦੀ ਟਰੈਕਟਰ ਦੀ ਐਨਓਸੀ ਨਿਕਲਦੀ ਆ, ਉਹ ਕੋਈ ਪੰਜਾਬ
ਠੀਕ ਹੈ ਜੀ,
ਕਾਪੀ ਕਾਗਜ਼ ਦਾ ਇਹਨੂੰ ਫੁੱਲ ਗਰੰਟੀ
ਹਰਿਆਣਾ ਨਹੀਂ ਹੁੰਦਾ।
ਠੀਕ ਹੈ ਜੀ।
ਹੈ ਰੱਬ।
ਐਵੇਂ ਵੀਡੀਓ ਦੇ ਵਿੱਚ ਨਾ ਕਿਹਾ ਕਰੋ ਕਿ ਹਰਿਆਣਾ ਪੰਜਾਬ, ਹਰਿਆਣਾ ਪੰਜਾਬ, ਐਵੇਂ ਵਹਿਮਾਂ ਚ ਨਾ ਪਾਇਆ ਕਰੋ ਲੋਕਾਂ ਨੂੰ ਵੀਰੇ।
ਹਾਂਜੀ ਹਾਂਜੀ,
ਜਿਹੜੇ ਟਰੈਕਟਰ ਦੇ ਕਾਗਜ਼ ਪੱਤਰ ਸਹੀ ਆ, ਐਨਓਸੀ ਨਿਕਲਦੀ ਆ, ਉਹ ਤੇ ਕੁਛ ਵੀ ਨਹੀਂ ਲੱਗਦਾ। 3200 ਰੁਪਏ ਬੀਮਾ ਲੱਗਦਾ ਵੀਰੇ, 6500 ਰੁਪਿਆ ਨਾ ਕਰਾਉਣ ਤੇ ਪੰਜਾਬ ਨੰਬਰ ਲੱਗਣ ਤੇ ਪੈਸੇ ਲੱਗਣਗੇ ਬਾਈ। 9500 ਰੁਪਇਆ ਲੱਗਦਾ। ਐਵੇਂ ਘਬਰਾ ਨਾ ਕਰਿਆ ਕਰੋ ਬਾਈ ਜੀ,
ਠੀਕ ਹੈ ਜੀ,
ਹਾਂ ਰਵੀ।
ਤੇ ਸਹੀ ਗੱਲ ਦੱਸਿਆ ਕਰੋ ਭਰਾਵਾਂ ਨੂੰ।
ਠੀਕ ਹੈ ਜੀ। ਅੱਗੇ ਆ ਗਿਆ 36 30।
ਉਸ ਤੋਂ ਬਾਅਦ ਹਾਉਲੈਂਡ 3630 ਆ ਗਿਆ ਬਾਈ, ਕੋਕਾ ਪੀਸ ਹੈ ਵੀ ਟਰੈਕਟਰ, ਪੰਜਾਬ ਨੰਬਰ PB 11।
ਹਾਂਜੀ
ਠੀਕ ਹੈ, ਚਾਰੇ ਪਾਸੋਂ ਦਿਖਾ ਦੇ। ਟਾਇਰ ਪਿਛਲੇ ਹੈਗੇ 90 ਪੈਸੇ, ਮੂਹਰਲੇ ਹੈਗੇ 75 ਪੈਸੇ, ਪਾਵਰ ਸਟੀਅਰਿੰਗ ਆ, 3 ਸਪੀਡ 55।
ਹਾਂਜੀ ਹਾਂਜੀ ਹਾਂਜੀ।
ਇਹ ਬੜੇ ਘੱਟ ਮਿਲਦੇ ਆ ਵੀਰੇ ਟਰੈਕਟਰ। ਪਾਵਰ ਸਟੀਅਰਿੰਗ ਆ, ਗੇਅਰ ਇੰਜਨ ਓਕੇ, ਸਾਰਾ ਓਰੀਜਨਲ।
ਹਾਂਜੀ।
ਕਹਿੰਦੇ ਓਕਾ ਕਿਤੋਂ ਰੰਗ ਪੇਂਟ
ਹਾਂਜੀ ਹਾਂਜੀ।
ਨਾ ਨਾ ਜੀ।
ਨਹੀਂ ਹੋਇਆ।
ਠੀਕ ਹੈ ਜੀ।
ਠੀਕ ਹੈ, ਇਹ ਤੇ ਲੋਨ ਫਾਈਨੈਂਸ ਨਹੀਂ ਹੋਣਾ।
ਹਾਂਜੀ।
ਪੁਰਾਣਾ ਟਰੈਕਟਰ ਜ਼ਰੂਰ ਕੱਟਿਆ ਜਾਊ, ਜਿੰਨੇ ਕੁ ਦਾ ਹੋਊਗਾ ਓਨੇ ਕੁ ਦਾ ਕੱਟਾਂਗੇ। ਕਿਉਂ ਬਾਈ ਜੀ?
ਹਾਂਜੀ।
ਜੇ ਐਂ ਲੱਗੇ ਬਾਈ ਘੱਟ ਕੱਟ ਲਿਆ, ਆਪਦਾ ਕਿਤੇ ਹੋਰ ਵੇਚ ਲਿਓ, ਇਹ ਵੀ ਰੱਖ ਲਿਓ, ਆਪਦਾ ਵੀ ਰੱਖ ਲਿਓ।
ਹਾਂਜੀ। ਠੀਕ ਹੈ ਜੀ।
ਠੀਕ ਹੈ,
ਹਾਂਜੀ।
ਚਾਰੇ ਪਾਸਿਓਂ ਦਿਖਾ ਦੇ ਬਾਈ।
ਗੇਅਰ ਇੰਜਨ ਓਕੇ ਜੀ।
ਇੰਜਨ ਤਾਂ
ਇੰਜਨ ਦਾ ਸਹੀ ਆ ਵੀਰੇ।
ਨਾਗ ਵਰਗਾ ਕਾਲਾ ਪਿਆ ਜਮਾ ਹਨਾ, ਨਾਗ ਵਰਗਾ ਕਾਲਾ ਪਿਆ ਇੰਜਨ।
ਇੰਜਨ ਦਾ ਜੇ ਮਗਲੈਲ ਦਾ ਛਿੱਟਾ ਖਾ ਗਿਆ, ਦੁੱਗਣੇ ਪੈਸੇ ਦੇਵਾਂਗੇ।
ਇੰਜਨ ਦਾ ਕਾਲਾ।
ਲਓ ਜੀ, ਦੁੱਗਣੇ ਛੱਡ ਜਾਓ, ਕਹਿੰਦਾ ਬਾਈ ਘਰੇ ਛੱਡ ਜਾਓ, ਸਾਡਾ ਐਡਰੈਸ ਦੇ ਦਾਂਗੇ ਜੇ ਤੁਹਾਨੂੰ ਟਰੈਕਟਰ ਦੇ ਗੇਅਰ ਇੰਜਨ 'ਚ ਕਮੀ ਲੱਗੇ।
ਠੀਕ ਹੈ ਜੀ। ਠੀਕ ਹੈ ਜੀ।
ਜੇ ਮਗਲੈਲ ਦਾ ਛਿੱਟਾ ਖਾ ਗਏ।
4.5 ਦਾ ਰੇਟ ਹੋ ਗਿਆ।
ਹਾਂਜੀ।
ਕਿੰਨੇ ਦਾ?
ਬਸ ਇਹ ਕੋਈ ਮਾਨਤਾ ਨਹੀਂ ਵਾਲਾ ਹੀ ਨਹੀਂ
ਐ ਲੁੱਚ ਬਣਾ ਜਾਣਾ ਕਰ ਜਾ ਸੇਵਕਾ ਯਾਰ, ਮੇਰੇ ਭਰਾ ਦੇਖੀ ਜਾਂਦੇ ਆ ਵੀਡੀਓ।
ਇਹ ਪੇਂਟ ਉਹ ਵੇਖੀ ਜਾਂਦੇ ਵੀਰੇ, ਗੱਲ ਤਾਂ ਸੁਣਦਾ, ਮੈਂ ਟਾਇਰ ਪਵਾ ਕੇ ਲਿਆਇਆ, ਮੈਂ ਉਦੋਂ ਬਾਅਦ ਰੇਟ ਵਧਾਇਆ।
ਟਾਇਰ ਲਾ ਲਾ ਬਾਈ, ਲਾ ਲਾ ਟਾਇਰ, ਲਾ ਲਾ ਟਾਇਰ।
ਹੁਣ ਪਵਾ ਕੇ ਲਿਆਇਆ ਕਿ ਅਗਲੇ
ਕਿਉਂ ਪਵਾਏ ਤੂੰ? ਲੋੜ ਨਹੀਂ ਪਵਾਏ, ਲੋੜ ਨਹੀਂ ਪਵਾਏ।
ਉਹਦੇ
ਦੇਖ ਲਓ ਬਾਈ, ਕਹਿੰਦਾ ਮੈਂ ਟਾਇਰ ਪਵਾਇਆ ਤੇ ਟਾਇਰਾਂ ਦੇ ਬਿਨਾਂ ਨਹੀਂ ਪਾਉਣਾ।
ਹੂੰ
ਤੋਂ ਪਹਿਲਾਂ ਘੱਟ ਟਾਇਰਾਂ 'ਚ ਰੇਟ ਭਰਿਆ ਸੀ। ਮੈਂ ਕਿਹਾ ਕੋਈ ਨਹੀਂ ਹੈ,
ਯਾਰ ਕੰਮ ਨਹੀਂ ਨਹੀਂ, ਕਿੰਨੇ ਦਾ?
ਬਸ 60,000 ਦਾ ਦੇ ਦਾਂਗੇ।
ਨਾ ਨਾ ਬਈ, ਜਾਇਜ਼ ਗੱਲ।
ਸਹੀ ਹੈ ਸ਼ਰਮਾ, ਇਹ ਨਹੀਂ ਜੇ ਤੂੰ ਹੋਣਾ ਨਾ ਆਪਾਂ ਦੱਸ ਦਿੰਦੇ ਆ।
ਹੁਣ ਕਿ ਸ਼ਰਮਾ ਦਰਦ ਕਰੂਗਾ, ਸ਼ਰਮੇ ਵਾਲਾ
ਮੈਨੂੰ ਪਤਾ
ਹੂੰ ਹੂੰ।
ਆਪਾਂ ਉੱਪਰ ਰੱਖ ਲੈਂਦੇ ਆ।
ਮੈਂ ਬਹਿ
ਕੁਛ ਕਹੀ ਜਾਵੇ ਬਾਈ ਯਾਰ, 60 ਕਹੀ ਜਾਵੇ, ਕੁਛ ਕਹੀ ਜਾਵੇ। 4.5 ਲੱਖ ਦਾ ਟਰੈਕਟਰ ਬਾਈ ਤੋਂ ਖੋਲਾਂਗੇ। ਮੌਕੇ ਤੇ ਲੋਟ ਆ ਗਿਆ ਤਾਂ ਹੋਰ ਵੀ ਕਰ ਲਾਂਗੇ ਆਪਾਂ ਬਾਈ।
ਠੀਕ ਹੈ ਜੀ। ਹੂੰ।
ਲੈ ਬਾਈ, ਫਾਰਮ 45 ਦੇ ਬਾਈ ਮੈਨੂੰ ਫੋਨ ਬਹੁਤ ਆਉਂਦੇ ਸੀ, ਅੱਜ ਆਪਾਂ ਫਾਰਮ 45 ਵੀ ਲਏ ਬਾਈ। ਕੋਕਾ ਵੀ ਸੀ ਆ, ਰੀਜਨਲ ਹੀ ਆ ਸਾਰਾ।
ਹਾਂਜੀ ਹਾਂਜੀ।
13 ਮਾਡਲ ਆ, ਲੋਡ ਫੈਂਸੀ ਉਹਨੂੰ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ।
ਹਾਂਜੀ।
ਟਾਇਰ ਟੱਪੇ ਤਾਂ ਬਾਈ ਸੇਵਕਾ ਚੰਗੇ ਪਾਈ ਫਿਰਦਾ ਚਾਰੇ ਹਨਾ, ਹੈਨਾ।
ਟਾਇਰ ਨਵੇਂ।
ਪਾਵਰ ਸਟੀਅਰਿੰਗ ਆ, ਡਬਲ ਕਲਚ ਆ,
ਹਾਂਜੀ
ਡਬਲ ਕਲਚ ਜੀ, ਟੌਪ ਮਾਡਲ ਹੈ।
ਡਬਲ ਕਲਚ ਆ। ਦੇਖ ਦਾਣਿਆਂ ਵਾਲਾ ਰੰਗ ਆ ਬਾਈ ਟੌਪ।
ਹਾਂਜੀ ਹਾਂਜੀ ਹਾਂਜੀ।
3,94,000 ਲਿਖੀ ਬੈਠਾ, ਕਿੰਨੇ ਪੈਸਿਆਂ ਦਾ?
ਹਾਂਜੀ ਹਾਂਜੀ। ਦੇ ਦੇਂਗੇ 70,000।
ਐ ਨਾ ਕਰਿਆ ਕਰ ਯਾਰ।
ਕਿਰਾਏ ਨਹੀਂ ਕਰਦਾ, ਵੱਧ ਵੇਚਦੇ।
10 ਮਿੰਟਾਂ ਨੂੰ ਫੋਨ ਲਾਇਓ ਬਾਈ।
13 ਮਾਡਲ ਹੈ ਭਰਾ ਮੇਰੇ।
3 ਲੱਖ ਕਿੰਨੇ ਦਾ ਕਿਹਾ ਸੀ?
70,000 ਦਾ।
ਉਹ ਯਾਰ 70 ਦਾ ਬਾਹਲਾ ਯਾਰ, ਕਿੱਥੋਂ ਲਿਆਵਾਂ ਪੈਸੇ ਯਾਰ?
ਕੋਈ ਨਹੀਂ, ਹਜ਼ਾਰ ਖੰਡ ਘੱਟ ਕਰਦੇ।
60,000 ਦਾ ਟਰੈਕਟਰ ਲੈ ਜਿਓ ਬਾਈ ਓਏ, 60,000 ਦਾ ਲੈ ਜਿਓ।
ਠੀਕ ਹੈ ਜੀ।
ਨੌ ਮੈਂ ਛੱਡਤਾ।
ਠੀਕ ਹੈ ਜੀ।
ਐ ਨਹੀਂ ਭੱਜਦਾ ਜੱਟ ਆਪਣਾ।
ਹੂੰ ਹੂੰ।
ਕਿਆ ਬਾਈ ਆ, ਮੌਕੇ ਤੇ ਹੋਰ ਵੀ ਮਾਨਤਾਨ ਕਰਾਂਗੇ ਬਾਈ।
ਐ ਕੋਈ ਗੱਲ ਨਹੀਂ ਫਿਰ, ਮੈਂ ਯਾਰਾਂ ਤੇ ਯਾਰੀ ਕੋਈ ਗੱਲ ਨਹੀਂ।
ਅੱਛਾ, ਠੀਕ ਹੈ ਜੀ। ਅੱਗੇ ਆ ਗਿਆ ਅਰਜਨ ਜੀ।
ਇਹ ਤਾਂ ਸੌਖੀ ਆ, ਤੂੰ ਕਹਿੰਦਾ ਮੇਰੇ ਗੱਲਾਂ 'ਚ ਨਾ ਜਿਓ।
ਹੂੰ।
ਆਪਾਂ ਤਾਂ ਬਾਈ
ਸਾਨੇ ਆ।
ਹਾਂਜੀ ਹਾਂਜੀ।
ਐਮਪੀ ਆ।
ਅੱਗੇ ਆ ਗਿਆ ਜੀ ਅਰਜਨ ਨੋਵੋ, ਘੈਂਟ ਟਰੈਕਟਰ ਆ ਭਰਾ ਮੇਰੇ, ਦੇਖੋ ਸ਼ੀਸ਼ੇ ਵਾਂਗੂ ਚਮਕਦਾ।
ਜਮਾ ਨਵਾਂ ਟਰੈਕਟਰ ਆ।
ਹਾਂ, ਫਾਈਬਰ ਵਾਲੀ ਛਤਰੀ,
ਜਸਪ੍ਰੀਤ, ਜਮਾ ਨਵਾਂ। ਉਹਦਾ ਚਾਰੇ ਪਾਸੇ ਤੋਂ ਗੇੜਾ ਦੇ ਕੇ ਲਿਆਓ।
ਚਾਰ ਚਫੇਰੇ ਗੇੜਾ ਦੇ ਦੇਣੇ। ਆਹ ਦੇਖੋ ਜੀ, ਡਬਲ ਡਿਸਟ੍ਰੀਬਿਊਟਰ ਆ, ਫਾਈਬਰ ਵਾਲੀ ਛਤਰੀ ਲੱਗੀ ਆ, ਘੈਂਟ ਗੱਲਬਾਤ ਆ ਭਰਾ ਮੇਰੇ। ਐ ਜਮਾ ਕੋਕਾ ਪੀਸ ਆ, ਮਗਰਾੜ ਮਗਰੂੜ ਦੇਖ ਲਓ, ਐ ਜਮਾ ਘੈਂਟ ਗੱਲਬਾਤ ਆ।
ਫੀਲਿੰਗ ਐ ਹੁੰਦੀ ਜਿਵੇਂ ਬਾਹਰਲੇ ਟਰੈਕਟਰ ਤੇ ਬੈਠੇ ਹੁੰਦੇ। ਨੋਵੋ ਆ, 3 ਸਪੀਡ ਹੈ ਨਾ
ਹਾਂ, ਐ ਜਮਾ
ਬਾਈ, ਨਵਾਂ ਟਰੈਕਟਰ ਆ ਬਿਲਕੁਲ। ਇੱਕ ਮਾਡਲ ਹੀ 17 ਤੇ ਕੰਡੀਸ਼ਨ ਤਾਂ 22 23 ਵਰਗੀ ਪਈ ਆ ਬਾਈ।
ਜਹਾਜ਼ ਵਾਂਗੂ ਖੜਾ। ਹਾਂ, 17 ਮਾਡਲ ਆ।
ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਲੋਨ ਫਾਈਨੈਂਸ ਵੀ ਕਰਾ ਦਾਂਗੇ।
ਹਾਂਜੀ ਹਾਂਜੀ, ਜਹਾਜ਼ ਵਾਂਗੂ ਖੜਾ।
ਠੀਕ ਹੈ ਗੱਲ। ਮੈਨੂੰ ਬਸ ਆਹ ਡਰਾਉਂਦਾ ਰੇਟ ਇਹਦਾ ਯਾਰ,
ਹਾਂਜੀ,
ਬਾਕੀ ਟਰੈਕਟਰ ਤਾਂ ਨਹੀਂ ਡਰਾਉਂਦਾ। ਫੈਬਰੀ ਛਤਰੀ ਛੁਤਰੀ ਚੰਗੀ ਲੱਗੀ ਆ ਹਨਾ।
ਰੇਟ
ਤੇ ਡੰਡਾ ਫੱਟੀ ਹੈਗੀ ਇਹਦੇ ਨਾਲ, ਸਾਰਾ ਸਮਾਨ ਆ ਬਾਈ ਕਹਿੰਦਾ A to
ਸਾਰਾ ਸਮਾਨ ਮਿਲੂ।
ਸਾਰਾ ਸਮਾਨ ਮਿਲੂਗਾ ਬਾਈ ਕਹਿੰਦਾ, ਕੋਈ ਮਰਜ਼ੀ ਲੈ ਜਾਓ।
Z। ਕਿੰਨੇ ਪੈਸਿਆਂ ਦਾ?
ਦੇਖ ਲੈ, ਤੈਨੂੰ ਮੈਂ ਦੱਸਿਓ ਤਾਂ ਤੂੰ ਹੋਰ ਘਟਾ ਦੇਣਾ ਤੂੰ ਆਪ
ਨਹੀਂ ਕਢਾਉਂਦੇ, ਮੈਂ ਨਹੀਂ ਕਢਾਉਂਦਾ, ਗਾਲ ਪਾ ਦੇ, ਨਹੀਂ ਕਢਾਉਂਦਾ।
ਇਹ 5.5 ਦਾ।
5,500, 5.5 ਲੱਖ ਰੁਪਇਆ ਕਹਿੰਦਾ, 5 ਲੱਖ ਤੇ 40,000 ਦਾ ਟਰੈਕਟਰ ਲੈ ਲਾਂਗੇ ਆਪਾਂ।
5.5 ਲੱਖ। ਠੀਕ ਹੈ ਜੀ।
ਹਟਦੇ ਨਹੀਂ ਫਿਰ ਕਹ ਜਾਨ ਦੇ ਦਾਂਗੇ ਭਰਾਵਾਂ ਪਿੱਛੇ ਪੈਸੇ। ਇੱਕ ਮੈਂ ਤੁਹਾਨੂੰ ਗੱਲ ਸੁਣਾਉਣਾ। ਲੈ ਬਾਈ, ਮੈਂ ਨਾਂ ਨਹੀਂ ਲੈਂਦਾ। ਕੋਈ ਬੰਦੇ ਨੇ ਮੇਰੀ ਵੀਡੀਓ ਪਾ ਦਿੱਤੀ, ਮੈਂ ਪਾਈ ਵੀਡੀਓ, ਕੈਨੇਡਾ ਟਰੈਕਟਰ ਖੜਿਆ, ਉਹ ਫੋਰ ਸੇਲ ਕਰਨੀ ਸੀ ਆਪਾਂ। ਉਹਨੇ ਉਹ ਬੰਦੇ ਦਾ ਕੈਨੇਡਾ ਦਾ ਨੰਬਰ ਨਹੀਂ ਪਾਇਆ। ਮੈਂ ਵੀਰੇ ਅੱਜ 15ਵਾਂ ਦਿਨ ਆ ਉਹ ਗੱਲ ਨੂੰ, ਮੈਂ ਵੀਰੇ ਨੰਬਰ ਪਾ ਦੇ। ਪਿਛਲੇ ਬੁੱਧਵਾਰ ਕਿਹਾ ਮੈਂ ਨੰਬਰ ਪਾ ਦੇ, ਫੋਨ ਬਹੁਤ ਕੀਤੇ, ਨੰਬਰ ਪਾ ਦੇ। ਪਿਛਲੇ ਬੁੱਧਵਾਰ ਕਹਿੰਦਾ ਮੈਨੂੰ $150 ਦਵਾ ਫੇਰ ਪਾਉਂਗਾ। ਉਹ ਪਤੰਦਰੋ ਮੇਰੇ ਯਾਰ ਦੋਸਤ ਆ ਜਿਹੜੇ ਬਾਹਰ ਬੈਠੇ ਆ, ਭਰਾ ਇੰਨਾ ਆਰ ਬੈਠੇ ਆ, ਤੇ ਪੈਸੇ ਪਤਾ ਕਿਵੇਂ ਬਣਦੇ ਉਹਨਾਂ ਨੂੰ? ਜਿਵੇਂ ਆਪਾਂ ਖਾਲ ਘਰ ਦੇ ਔਖੇ ਹੁੰਦੇ ਨਾ, ਉਹ ਵੀ ਬਾਈ ਸ਼ਿਫਟਾਂ ਲਾਉਂਦੇ ਔਖੇ ਹੁੰਦੇ ਆ। ਤੇ ਮੈਂ ਉਹ ਬੰਦੇ ਤੋਂ ਪੈਸੇ ਕਿਵੇਂ ਕਹਾਂ ਬਾਈ ਵੀਡੀਓ ਦੇ ਪੈਸੇ ਪਾ ਦਿਓ? ਇਹ ਮਰੀਆਂ ਜ਼ਮੀਰਾਂ ਹੁੰਦੀਆਂ, ਫੁੱਦੂ ਕੰਮ, ਫੁੱਦੂ ਬੰਦੇ ਦੇ ਕੰਮ ਆ ਇਹ। ਠੀਕ ਹੈ ਗੱਲ। 5 ਲੱਖ ਤੇ 40,000 ਦਾ ਟਰੈਕਟਰ ਲੈ ਜਿਓ।
ਅੱਗੇ ਆ ਗਿਆ ਜੀ ਸ਼ਕਤੀ
ਉਦੋਂ ਬਾਅਦ ਹੈਗਾ ਹਾਲੈਂਡ 2007 ਮਾਡਲ ਆ ਹਨਾ। ਇਹਦੇ ਵਿੱਚ ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਫਾਈਨੈਂਸ ਹੁੰਦਾ ਨਹੀਂ।
ਇਹ
ਚੌਂਕੜਾ ਜਮਾ ਨਵਾਂ ਬਾਈ, BKT ਦੇ ਸਿਰੇ ਦੇ ਟਾਇਰ ਪਵਾਈ ਫਿਰਦਾ ਬਾਈ ਬੰਦਾ।
BKT ਲਿਖਿਆ ਪਿਆ। ਹਾਂਜੀ, ਇੱਧਰ ਵੀ BKT ਦੇ ਆ, ਵੀ BKT ਦੇ ਨਵੇਂ ਟਾਇਰਾਂ 'ਚ ਆ ਭਰਾ ਮੇਰਿਓ, ਕੋਕਾ ਪੀਸ ਆ। ਐ ਦੇਖੋ ਜਮਾ ਬਿਲਕੁਲ ਤਾਜ਼ੇ ਟਾਇਰਾਂ 'ਚ।
ਰੇਟ ਹੋ ਗਿਆ 3,54,000।
ਹਾਂਜੀ,
ਕਿੰਨੇ ਦਾ?
ਮੈਂ ਆਪ ਹਿਸਾਬ ਨਹੀਂ ਵੇਚਦੇ, ਕੋਈ ਗੱਲ ਨਹੀਂ ਯਾਰ, ਮੈਂ ਇਹ 'ਚ ਤੈਨੂੰ ਛੂਟ ਹੈ।
ਦਾਮੀ ਦਾ ਦੱਸੀ ਦੱਸੀ ਬਾਈ ਮੈਂ
ਦੇ ਦੇ 45,000।
35,000 ਦਾ ਟਰੈਕਟਰ ਲੈ ਲਾਂਗੇ ਜੀ।
ਠੀਕ ਹੈ ਜੀ। ਅੱਗੇ ਆ ਗਿਆ 855।
ਉਦੋਂ ਬਾਅਦ ਆ ਗਿਆ 855 ਕ੍ਰਾਸ ਕਰ ਇਹ ਵੀ ਇੰਜਣ।
ਮੂਹਰੇ ਵਧੀਆ, ਮੂਹਰੇ ਟੈਂਕੀ ਲੱਗੀ ਆ,
ਛੇਤੀ ਬੋਲ, ਮੈਂ ਜਾਣਾ।
ਚਾਰੇ ਟਾਇਰ ਨਵੇਂ ਆ।
ਹਾਂਜੀ,
ਮੂਹਰੇ ਵੀ ਟੈਂਕੀ ਲੱਗੀ ਆ।
ਇਹ ਤਾਂ ਮੈਂ ਸਪੀਕਿੰਗ ਬਾਅਦ ਚ ਕਰ ਦੂੰ, ਪਹਿਲਾਂ ਰੇਟ ਹੀ ਪੁੱਛ ਲੈ ਤੂੰ।
ਇਹ ਤੂੜੀ ਵਾਲੀ ਟੈਂਕੀ
478 ਰੇਟ ਲਿਖਿਆ, ਕਿੰਨੇ ਦਾ?
ਇਹ ਦੇ ਦਾਂਗੇ 55,000।
55,000 ਦਾ। ਟਰੈਕਟਰ ਦੀ ਤੂੰ ਮਰਵਾ ਟਰਾਈ ਅਰਜਨ ਦੀ।
ਇੱਕ ਮੇਰੇ ਟਰੈਕਟਰ ਜਿੰਨਿਆਂ ਦੀ ਵੀਡੀਓ ਪਾਈ ਹੈ, ਕਿਸੇ ਟਰੈਕਟਰ ਦੇ ਟਾਇਰ 'ਚ ਕੱਟ ਹੋਵੇ ਜਾਂ ਦਾਗੀ ਹੋਵੇ, ਟਰੈਕਟਰ ਮੇਰਾ ਹੋਊ, ਕਾਗਜ਼ਾਂ 'ਚ ਨੁਕਸਾਨ ਜਾਂਦਾ ਖਰਚਾ ਹੀ ਮੇਰਾ ਹੋਊ।
ਹਾਂ ਬਾਈ ਕਹਿੰਦਾ ਜੀ ਜਿੰਨੇ ਟਰੈਕਟਰ ਆ ਵੀਡੀਓ ਦੇ ਵਿੱਚ ਪਾਏ ਆ, ਟਾਇਰ ਦੇ ਕੱਟ ਹੋਵੇ ਉਹ ਵੀ ਅਸੀਂ ਕਹਿੰਦਾ ਬਾਈ ਟਾਇਰ ਬਦਲ ਕੇ ਦੇਵਾਂਗੇ, ਜ਼ਿੰਮੇਵਾਰੀ ਆ।
ਕਿਸੇ ਟਰੈਕਟਰ ਦੇ ਵੀ ਮੇਰਾ ਟਰੈਕਟਰ ਦਾਗੀ ਜਾਂ ਟਾਇਰ 'ਚ ਕੱਟ ਹੋਵੇ, ਮੇਰੀ ਦੇਣਦਾਰੀ ਹੋਊ।
ਜੇ ਤੁਹਾਨੂੰ ਕਾਗਜ਼ ਪੱਤਰਾਂ ਬੈਟਰੀ ਦੇ ਵਿੱਚ ਨੁਕਸ ਹੋਇਆ, ਬੈਟਰੀ ਵੀ ਬਦਲ ਕੇ ਦੇਵਾਂਗੇ।
ਘਰੇ ਜਾ ਕੇ ਸੈਲਫ ਨਾਲ ਚੱਕੇ, ਬੈਟਰੀ ਬਦਲ ਕੇ ਘਰੇ ਗਏ ਨੂੰ ਐ ਨਹੀਂ ਵੀ ਪੈਸੇ ਲਾ ਕੇ ਗਿਆ ਵੀ ਫੋਨ।
ਜੇ ਤੁਹਾਨੂੰ ਕਾਗਜ਼ ਪੱਤਰਾਂ 'ਚ ਕੋਈ ਨੁਕਸ ਦਿਸੇ ਜਾਂ ਹੋਵੇ, ਕਹਿੰਦਾ ਬਾਈ ਵਾਪਸ ਟਰੈਕਟਰ ਖੜਾ ਜਿਓ, ਖਰਚਾ ਪਾਣੀ ਵੀ ਅਸੀਂ ਵਿਦ ਖਰਚਾ ਪਾਣੀ ਦੇਵਾਂਗੇ, ਜਿੰਨਾ ਅਗਲੇ ਦਾ ਲੱਗੂਗਾ, ਤੇਲ ਪਾਣੀ ਦਾ ਖਰਚਾ ਲੱਗੂਗਾ ਉਹ ਦੇਵਾਂਗੇ।
ਦੇਵਾਂਗੇ। ਠੀਕ ਠੀਕ ਹੈ ਜੀ, ਠੀਕ ਹੈ ਜੀ,
ਐਡੀ ਵੱਡੀ ਜ਼ਿੰਮੇਵਾਰੀ ਨਹੀਂ ਹੈਗੀ।
ਠੀਕ ਹੈ ਜੀ।
ਕਿੰਨੇ ਦਾ ਕਿਹਾ ਸੀ?
ਇਹ ਨਹੀਂ ਆਪਣਾ ਟਰੈਕਟਰ ਘਰੇ ਜਾ ਕੇ ਸੈਲਫ ਨਾਲ ਚੱਕੂ, ਫੇਰ ਵੀ ਬੈਟਰੀ ਬਦਲ ਹੈ।
ਕਿੰਨੇ ਦਾ ਕਿਹਾ? 4.5 ਕਿਹਾ ਸੀ ਬਾਈ ਤੂੰ? 4.5।
55 55।
ਕਲੋਸ ਕਰੇ ਇਹ ਵੀ ਭਰਾ ਮੇਰੇ।
ਹਾਂਜੀ, ਕਲੋਸ ਕਰ।
4,40,000 ਦਾ ਟਰੈਕਟਰ ਲੈ ਲਾਂਗੇ ਬਾਈ ਤੋਂ। ਚਾਰੇ ਪਾਸੇ ਦਿਖਾ ਦੇ, ਗੇਅਰ ਇੰਜਨ ਚੰਗਾ, ਕ੍ਰਾਸ ਕਰ ਇੰਜਨ ਹੈ ਵੀ
ਲਾਟ ਨਵੇਂ ਲੱਗੇ ਵੀਰੇ ਕੰਪਨੀ।
ਇਹ ਵੀ ਕਲੋਸ ਕਰੇ ਭਰਾ ਮੇਰੇ।
ਬਾਈ। 7-8 ਹਜ਼ਾਰ ਦੀ ਬਾਈ।
ਆ ਦੇਖੋ, ਇਹ ਵੀ ਕਲੋਸ ਕਰਾ।
ਮੂਹਰਲੇ ਬੈਂਪਰ ਲੱਗਿਆ ਹੋਇਆ, ਪਾਵਰ ਸਟੀਅਰਿੰਗ ਆ, ਸੋਹਣਾ ਟਰੈਕਟਰ ਆ ਬਾਈ, ਘੈਂਟ ਗੱਲਬਾਤ ਆ।
ਹਾਂਜੀ, ਘੈਂਟ ਗੱਲਬਾਤ ਆ। ਤੇ ਆਪਣਾ ਨਾਲੇ ਸ਼ਰਮਾ ਨੰਬਰ ਬੋਲ ਦੇ ਇੱਕ।
ਮੇਰਾ ਮੋਬਾਈਲ ਨੰਬਰ ਹੈਗਾ ਬਾਈ, ਜੇ ਤਾਂ ਕਾਲ ਕਰੋਗੇ ਮੈਨੂੰ, ਕਾਲ ਕਰੇਗਾ ਮੈਨੂੰ ਫਿਰ ਤਾਂ ਹੈਗਾ ਜੀ 9478845145।
ਹਾਂਜੀ ਹਾਂਜੀ,
ਜੇ WhatsApp ਕਾਲ ਕਰੋ ਜਾਂ WhatsApp number ਹੈਗਾ 8879945145।
ਠੀਕ ਹੈ ਜੀ,
ਪਿਛਲੇ ਅੱਖਰ 5 ਉਹੀ ਆ, ਮੂਹਰਲੇ ਅੱਡੋ ਅੱਡ ਦੇ ਆ।
ਠੀਕ ਹੈ ਜੀ।
ਠੀਕ ਹੈ, ਬਾਕੀ ਸਕਰੀਨ ਤੇ ਵੀ ਚੱਲ ਰਿਹਾ ਬਾਈ ਨੰਬਰ ਮੇਰੇ।
ਹਾਂਜੀ ਹਾਂਜੀ
ਕੋਈ ਵੀ ਟਰੈਕਟਰ ਲੈਣਾ ਹੋਵੇ ਬਾਈ ਆਪਾਂ ਨੂੰ ਫੋਨ ਕਰ ਲਿਓ, ਲੋਨ ਫਾਈਨੈਂਸ ਵੀ ਕਰਾ ਦਿੰਦੇ ਆ, ਪੁਰਾਣਾ ਟਰੈਕਟਰ ਵੀ ਕੱਟ ਲਾਂਗੇ। ਪੁਰਾਣਾ ਟਰੈਕਟਰ ਉਨੇ ਕੁ ਦਾ ਕੱਟਾਂਗੇ ਜਿੰਨੇ ਕੁ ਦਾ ਹੋਇਆ।
ਹਾਂਜੀ।
ਠੀਕ ਹੈ ਗੱਲ ਬਾਈ। ਤੇ ਦੱਬ ਕੇ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਬਾਈ।
ਤੇ
ਦੋਨੇ ਪੇਜ ਕਰ ਲਓ ਆਪਣੇ ਫੋਲੋ,
Bhullar Talwandi Sabo ਸ਼ਰਮਾ ਟਰੈਕਟਰ।
Bhullar Talwandi Sabo ala ਤੇ ਸ਼ਰਮਾ ਟਰੈਕਟਰਸ ਫੇਸਬੁੱਕ ਤੇ, YouTube ਤੇ ਸ਼ਰਮਾ ਤਲਵੰਡੀ ਸਾਬੋ ਵਾਲਾ ਬਾਈ। ਰੱਜ ਕੇ ਪਿਆਰ ਦਿਓ ਤੇ ਦੱਬ ਕੇ ਲਾਈਕ, ਕਮੈਂਟ ਕਰ, ਸ਼ੇਅਰ ਕਰਿਓ ਬਾਈ। ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਤੇ ਓਕੇ ਭਰਾ, ਧੰਨਵਾਦ ਜੀ। ਦੱਬ ਕੇ ਸ਼ੇਅਰ ਕਰ ਦਿਓ ਤਲਵੰਡੀ ਸਾਹਿਬ।
ਆਪਣੇ ਮੰਡੀ 'ਚ ਪਾਉਂਦੇ ਆ ਦੋ ਵੀਡੀਓ।